ਸਾਡੇ ਕੋਲ 127 126 ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਨਤਾ ਸਕੂਲ ਵਾਲੇ ਪੁਲ ਤੇ ਰਾਤ ਦੇ ਸਮੇਂ ਦੋ ਨੌਜਵਾਨ ਜਾ ਰਹੇ ਸੀ ਤਾਂ ਉਹਨਾਂ ਨੂੰ ਤਿੰਨ ਚਾਰ ਮੁੰਡੇ ਮੂੰਹ ਬੰਨ ਕੇ ਆਏ ਮੋਟਰਸਾਈਕਲਾਂ ਤੇ ਤੇ ਜਿਨ੍ਹਾਂ ਨੇ ਕਿਰਪਾਨ ਤੇ ਦਾਤਰ ਤੇ ਚਾਕੂ ਦੀ ਜਿਹੜੀ ਮਦਦ ਦੇ ਨਾਲ ਤੇ ਉਹਨਾਂ ਦੇ ਮੋਬਾਈਲ ਜਿਹੜੇ ਖੋਹ ਕੀਤੇ ਆ ਤੇ ਇਸ ਦੌਰਾਨ ਸਾਡੇ ਵੱਲੋਂ ਮਕਦਮਾ ਨੰਬਰ 22 27126 ਅੰਡਰ ਸੈਕਸ਼ਨ 307 ਤੇ 305 ਬੀਐਨਸੀ ਦੇ ਤਹਿਤ ਅਸੀਂ ਪਰਚਾ ਦਰਜ ਕਰਕੇ ਇਹ ਮਕਦਮਾ ਅਸੀਂ ਬੜੀ ਕਾਮਯਾਬੀ ਨਾਲ ਇਹਨੂੰ ਟ੍ਰੇਸ ਕੀਤਾ ਤੇ ਇਹਦੇ ਵਿੱਚ ਅਸੀਂ ਹੁਣ ਤੱਕ ਜਿਹੜੇ ਤਿੰਨ ਖੋਬਾਜਾ ਉਹ ਅਰੈਸਟ ਕੀਤੇ ਆ ਤੇ ਜਿਨ੍ਹਾਂ ਦੇ ਨਾਮ ਇਸ ਪ੍ਰਕਾਰ ਨੇ ਇਸ ਵਿੱਚ ਕ੍ਰਿਸ਼ਕੁਮਾਰ ਪੁੱਤਰ ਸ਼ਿਵ ਕੁਮਾਰ ਮਨਦੀਪ ਸਿੰਘ ਉਰਫ ਮੰਨੂ ਪੁੱਤਰ ਸ਼੍ਰੀ ਅਵਤਾਰ ਸਿੰਘ ਜਿਹੜੇ ਕਿ ਟਿਕਾਣਸੂ ਰੋਡ ਰਾਏਪੁਰਾ ਦੇ ਰਹਿਣ ਵਾਲੇ ਆ ਤੇ ਇੱਕ ਅਰਸ਼ਦ ਅਬਦੁਲ ਅਰਸ਼ਦ ਪੁੱਤਰ ਦਿਲਸ਼ਾਦ ਅਹਿਮਦ ਜਿਹੜੇ ਕਿ ਫੋਕਲ ਪੁਆਇੰਟ ਰਾਏਪੁਰਾ ਦੇ ਰਹਿਣ ਵਾਲੇ ਆ ਇਹਨਾਂ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਅਸੀਂ 10 ਫੋਨ ਤੇ ਇੱਕ ਕਮਾਨੀਦਾਰ ਚਾਕੂ ਬਰਾਮਦ ਕੀਤਾ ਇਸ ਦੌਰਾਨ ਅਸੀਂ ਇਹਦੇ ਵਿੱਚ 25 54 98 ਆਰਮਜ਼ੈਕਟਾ ਵੀ ਵਾਦਾ ਕੀਤਾ ਜੀ ਇਹਨਾਂ ਦਾ ਕੋਈ ਬੈਕਗ੍ਰਾਉਂਡ ਵੀ ਹੈ ਜੀ ਪੁਰਾਣਾ ਹਾਂਜੀ ਇਹਦੇ ਵਿੱਚੋਂ ਜਿਹੜੇ ਅਬਦੁੱਲ ਅਰਸ਼ਦ ਨੇ ਇਹਨਾਂ ਤੇ ਇੱਕ ਮੁਕੱਦਮਾ ਦਰਜ ਕ੍ਰਿਮੀਨਲ ਪਰਚਾ ਦਰਜ ਹੈਗਾ ਇਹਨਾਂ ਤੇ ਇਸ ਤੋਂ ਇਲਾਵਾ ਜਿਹੜੇ ਕ੍ਰਿਸ਼ ਨੇ ਇਹਦੀ ਵੀ ਇੱਕ ਸਾਡੇ ਕੋਲ ਜਿਹੜਾ ਲੜਾਈ ਝਗੜੇ ਦਾ ਪਰਚਾ ਉਹ ਅਲਰੇਡੀ ਦਰਜ ਹੈ 2553 8 ਦਾ ਵਾਅਦਾ ਕਿਉਂ ਕੀਤਾ ਜੀ ਇਹਦੇ ਵਿੱਚ ਜਿਹੜਾ ਕਮਾਂਈਦਾਰ ਚਾਕੂ ਸੀ ਰਿਕਵਰ ਕੀਤਾ ਤਾਂ ਇਹ ਜਿਹੜਾ 2554 93 ਜਿਹੜੀ ਆਰਮਜ਼ ਐਕਟ ਉਹ ਸੈਕਸ਼ਨ ਚ ਫਾਲ ਕਰਦਾ ਜੀ ਜੀ ਸਾਰੇ ਪਿੱਛੋਲੇ ਰਹਿਣਾ ਨੇ ਜੀ ਸਾਰੇ ਲੋਕਲ ਹੀ ਨੇ ਹਾਂਜੀ ਇਹ ਤਿੰਨੇ ਜਿਹੜੇ ਰਾਏਪੁਰਿਤ ਰਹਿਣ ਵਾਲੇ ਆ ਤੇ ਕੋਈ ਗ੍ਰੋਨ ਨਾਲ ਮਿਸਬੰਦ ਰੱਖਦੇ ਕੋਈ ਹੋਰ ਵੀ ਗ੍ਰੋ ਐਨਾ ਵੱਡਾ ਹਾਂਜੀ ਇਹਦੇ ਵਿੱਚ ਸਾਨੂੰ ਇੱਕ ਦੋ ਜਿਹੜੇ ਹੋਰ ਮੁਰਜ਼ਮ ਵੀ ਆਇਡੈਂਟੀਫਾਈ ਹੋਇਆ ਜਿਨ੍ਹਾਂ ਦੀ ਭਾਲ ਜਾਰੀ ਆ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨੂੰ ਬੜਾ ਜਲਦੀ ਜਿਹੜੇ ਖੋਵ ਆਜ ਨੇ ਇਹਨਾਂ ਨੂੰ ਲੌਟ ਅਪ ਕਰ ਲਵਾਂਗੇ ਜਿਹੜੇ ਮਾਰਡਰਾਂ ਦੇ ਬੰਦੇ ਪੜੇ ਜੀ ਹਾਂਜੀ ਇੱਕ ਤੁਹਾਡੀ ਜਾਣਕਾਰੀ ਦੇ ਵਿੱਚ ਵਾਅਦਾ ਕਰਦੇ ਹਾਂ ਇੱਕ ਸਾਡੇ ਕੋਲ 25 ਦਸੰਬਰ ਨੂੰ ਇੱਕ ਇੰਟਿਮਿਸ਼ਨ ਮਿਲੀ ਸੀ ਕਿ ਜੱਗੀ ਕਲੋਨੀ ਦੇ ਪਲਾਟਾਂ ਦੇ ਵਿੱਚ ਇੱਕ ਸੜੀ ਹੋਈ Laash ਜਿਹੜੀ ਪਈ ਹੈ ਤੇ ਉਸਤੇ ਅਸੀਂ ਕਾਰਵਾਈ ਕਰਦੇ ਹੋਏ ਉਹ Laash ਦਾ ਜਿਹੜਾ ਅਸੀਂ ਪੋਸਟਮਾਰਟਮ ਕਰਵਾਇਆ ਤੇ ਲਵਾਰਸ ਤੇ ਅਣਪਛਾਤੀ ਹੋਣ ਕਰਕੇ ਅਸੀਂ ਉਹਦਾ ਮਿਊਨਿਸਪਲ ਕਮੇਟੀ ਦੇ ਰਾਹੀਂ ਸੰਸਕਾਰ ਵੀ ਕਰਵਾਤਾ ਸੀ ਤੇ ਹੁਣ ਸਾਡੀ ਆਪਣੇ ਸੋਰਸਾਂ ਤੋਂ ਤੇ ਜਿਹੜਾ ਇਹ ਆਇਡੈਂਟੀਫਾਈ ਹੋਇਆ ਤੇ ਇਹਦੇ ਵਿੱਚ ਸਾਡੇ ਕੋਲੋਂ ਇੱਕ ਜਿਹੜੀ ਮੰਜੂ ਚਾਵਲਾ ਜਿਹੜੇ ਕੇ ਪਤਨੀ ਅਸ਼ੋਕ ਕੁਮਾਰ ਜਿਹੜੇ ਖੜੌਲੀ ਰਾਜਪੁਰਾ ਦੇ ਰਹਿਣ ਵਾਲੇ ਇਹਨਾਂ ਇਹਨਾਂ ਦੀ ਇੱਕ ਕਿਚਨ ਦਾ ਜਿਹੜਾ ਕੰਮ ਹੈ ਇਹਨਾਂ ਦਾ ਤੇ ਉਸ ਤੇ ਆਇਡੈਂਟੀਫਾਈ ਇਹ ਹੋਇਆ ਕਿ ਇਹਨਾਂ ਕੋਲ ਇੱਕ ਨੇਪਾਲੀ ਜਿਹੜਾ ਮੰਗਲ ਸਿੰਘ ਨੇਪਾਲੀ ਸੀ ਉਹ ਕੰਮ ਕਰਦਾ ਸੀ ਤੇ ਉਸ ਨੂੰ 22 ਤਰੀਕ ਨੂੰ ਦੋ ਦੋਸਤੋਂ ਤੇ ਆਉਂਦੇ ਆ ਜਿਦੇ ਵਿੱਚ ਕੁਲਜੀਤ ਸਿੰਘ ਉਰਫ सोनू ਵਿੱਕੀ ਅਹੋਜਾ ਪੁੱਤਰ ਦਵਿੰਦਰ ਅਹੋਜਾ ਜਿਹੜੇ ਕਿ ਉਹਨੂੰ ਸਵੇਰੇ ਤਕਰੀਬਨ 2:00 ਵਜੇ ਲੈ ਜਾਂਦੇ ਆ ਤੇ ਇਹ ਨਸ਼ਾ ਕਰਨ ਦੇ ਆਦੀ ਨੇ ਇਹ ਸ਼ਰਾਬ ਸ਼ੂ ਰ ਵਗੈਰਾ ਪੀਂਦੇ ਆ ਤੇ ਜਿਹੜੀ ਹੁਣ ਤੱਕ ਦੀ ਸਾਡੀ ਤਫਤੀਸ਼ ਚ ਇਹ ਗੱਲ ਸਾਹਮਣੇ ਆਈ ਆ ਕਿ ਇਹਨਾਂ ਦੋਨਾਂ ਨੇ ਇਹਨਾਂ ਦਾ ਤਿੰਨਾਂ ਦਾ ਆਪਸ ਦੇ ਵਿੱਚ ਕੋਈ ਲੜਾਈ ਝਗੜਾ ਹੁੰਦਾ ਲੜਾਈ ਝਗੜੇ ਦੇ ਦੌਰਾਨ ਇੱਕ ਦੂਜੇ ਨਾਲ ਧੱਕਾ ਮੁੱਕੀ ਕਰਦੇ ਆ ਤੇ ਇਹਦੇ ਵਿੱਚੋਂ ਜਿਹੜਾ ਕੁਲਜੀਤ ਸਿੰਘ ਉਰਫ सोनू ਆ ਉਹ ਇਹਦੇ ਸਿਰ ਦੇ ਵਿੱਚ ਪੱਥਰ ਨਾਲ ਵਾਰ ਕਰਦਾ ਪੱਥਰ ਨਾਲ ਵਾਰ ਕਰਨ ਤੋਂ ਬਾਅਦ ਉਹ गिर ਜਾਂਦਾ ਤੇ ਫਿਰ ਇਹ ਉਹਨੂੰ ਚੱਕ ਕੇ ਮੰਜੇ ਤੇ ਪਾ ਦਿੰਦੇ ਆ ਤੇ ਆਪ ਵੀ ਜਿੱਥੇ ਉਸ ਜਿੱਥੇ ਠਹਿਰੇ ਹੁੰਦੇ ਆ ਆਪ ਉਥੇ ਸੌਂ ਜਾਂਦੇ ਆ ਤੇ ਜਦੋਂ ਸਵੇਰੇ ਦੁਪਹਿਰ ਦੇ ਟਾਈਮ ਇਹ ਉੱਠਦੇ ਆ ਕਿਉਂਕਿ ਨਸ਼ਾ ਕੀਤਾ ਹੋਇਆ ਸੀ ਰਾਤ ਦੇ ਸਮੇਂ ਇਹਨਾਂ ਦਾ ਜਦੋਂ ਦੁਪਹਿਰ ਨੂੰ ਉੱਠ ਕੇ ਦੇਖਦੇ ਆ ਕਿ ਉਹ ਜਿਹੜਾ ਮੰਗਲ ਸਿੰਘ ਆ ਉਹ ਡੈੱਡ ਹੁੰਦਾ ਮੰਗਲ ਸਿੰਘ ਪੁੱਤਰ ਸ਼੍ਰੀ ਰੀਠਾ ਸਿੰਘ ਵਾਸੀ ਪਿੰਡ ਰਾਜਪੁਰ ਸੈਕਟਰ ਉਰੋਇਨੀ ਦਿੱਲੀ ਇਹ ਦਿੱਲੀ ਦਾ ਰਹਿਣ ਵਾਲਾ ਤੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਕਿ ਉਹਦੀ ਮੌਤ ਹੋ ਚੁੱਕੀ ਹੈ ਤਾਂ ਫਿਰ ਇਹ ਦੋਨੇ ਬਿਨਾਂ ਕਿਸੇ ਨੂੰ ਦੱਸੇ ਰਾਤ ਦੀ ਵੇਟ ਕਰਦੇ ਆ ਰਾਤ ਦੇ ਸਮੇਂ ਇਹਨੂੰ ਐਕਟਵਾ ਤੇ ਬਿਠਾ ਕੇ ਜੋਗੀ ਕਲੋਨੀ ਦੇ ਬੇਆਵਾਜ਼ ਜਿਹੜੇ ਖੰਡਰ ਆਪਣੇ ਪਿੰਡ ਜੰਡੋਲੀ ਤੁਹਾਡੇ ਧਿਆਨ ਚ ਹੋਊਗਾ ਉਥੇ ਇਹਨਾਂ ਨੂੰ ਸੁੱਟ ਦਿੰਦੇ ਆ ਫਿਰ ਇਹਨਾਂ ਨੂੰ ਕੀ ਇਹਨਾਂ ਨੂੰ ਡਰ ਹੁੰਦਾ ਵੀ ਉਹਦੇ ਪਛਾਣ ਨਾ ਹੋ ਜੇ ਕਿਉਂਕਿ ਓਬਵੀਅਸ ਆ ਉਹ ਇੱਥੇ ਕੰਮ ਕਰ ਰਿਹਾ ਹੁੰਦਾ ਰਾਏਪੁਰਾ ਦੇ ਵਿੱਚ ਉਹਦੇ ਜਿਹੜੇ ਜਿੱਥੇ ਕੰਮ ਕਰਦਾ ਹੁੰਦਾ ਉਹਨਾਂ ਨੇ ਭਾਲ ਕਰਨੀ ਹੁੰਦੀ ਆ ਤੇ ਇਹ ਫਿਰ ਕੀ ਕਰਦੇ ਆ ਉਹਦੇ ਜਿਹੜੇ ਪਾਏ ਹੋਏ ਕੱਪੜੇ ਆ ਉਹ ਉਤਾਰ ਕੇ ਉਹਦੇ ਅੱਪਰ ਬਾਡੀ ਤੇ ਸੁੱਟ ਦਿੰਦੇ ਆ ਉਸ ਤੋਂ ਬਾਅਦ ਉਹਦੇ ਤੇ ਪੈਟਰੋਲ ਪਾਉਂਦੇ ਆ ਪੈਟਰੋਲ ਪਾ ਕੇ ਅੱਗ ਲਗਾ ਦਿੰਦੇ ਆ ਇਨਾਂ ਦੀ ਮਨਸ਼ਾ ਇਹ ਹੁੰਦੀ ਹੈ ਕਿ Laash ਦੀ ਸਲਾਖਤ ਨਾ ਹੋ ਸਕੇ ਜਿਸ ਕਰਕੇ ਇਹ ਉਹਨੂੰ ਜਿਹੜੀ ਜਿਹੜੀ Laash ਨੂੰ ਅੱਗ ਲਾਉਂਦੇ ਆ ਜੀ ਸਰ ਇਹ ਦਰਦਨਾਕ ਨੂੰ ਮੌਤ ਦਿੰਦੀ ਹੈ ਕੀ ਹੈ ਤਾਂ ਇਹਨਾਂ ਤੇ ਕੀ ਕਾਰਵਾਈ ਆਈ ਇਹਨਾਂ ਤੇ ਸਾਡੇ ਵੱਲੋਂ ਜਿਹੜੀ 103 BN ਜਿਹੜੀ ਕਿ 302 IPC ਆ 238 BN ਤੇ 3 ਜਮਨ 5 ਇਹਦੇ ਤਹਿਤ ਅਸੀਂ ਪਰਚਾ ਦਰਜ ਕੀਤਾ ਪਰਚਾ ਦਰਜ ਕਰਕੇ ਅੱਜ ਮਾਨਜੋ ਕੋਰਟ ਦੇ ਵਿੱਚ ਪੇਸ਼ ਕਰਕੇ ਸੀਨ ਨਦਰਮਾਨ ਹਾਸਲ ਕਰਾਂਗੇ ਰਿਮਾਂਡ ਹਾਸਲ ਕਰਕੇ ਇਹਨਾਂ ਨੇ ਇਸ ਵਾਰਦਾਤ ਵਿੱਚ ਵਰਤੇ ਗਏ ਇਨਸਟਰੂਮੈਂਟ ਵਰਤੇ ਗਈ ਐਕਟਿਵਾ ਤੇ ਉਸ ਜਿਹੜਾ ਦੋਸ਼ੀ ਦਾ ਦੋਸ਼ੀ ਕੋਲ ਫੋਨ ਸੀ ਜਾਂ ਨਹੀਂ ਸੀ ਉਹ ਅਸੀਂ ਇੰਟਰੋਗੇਟ ਕਰਨਾ ਕਿਸ ਜਗ੍ਹਾ ਤੇ ਉਸ ਬੰਦੇ ਦੀ ਡੈਥ ਹੋਈ ਆ ਕਿੱਥੇ ਇਹਨਾਂ ਦੀ ਲੜਾਈ ਝਗੜਾ ਹੋਇਆ ਤੇ ਇਹ ਚੀਜ਼ ਅਸੀਂ ਸਾਰਾ ਦੌਰਾਨੀ ਤਫਤੀਸ਼ ਸਾਹਮਣੇ ਲਿਆਵਾਂਗੇ ਸਰ ਐਕਟਿਵਾ ਬਰਾਮਦ ਨਹੀਂ ਹੋਈ ਨਹੀਂ ਜੀ ਹਜੇ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਰਿਮਾਂਡ ਹਾਸਲ ਕਰਕੇ ਅਸੀਂ ਅਗਲੀ ਤਫਤੀਸ਼ ਸ਼ਾਮਿਲ ਲਿਆਵਾਂਗੇ